ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ, ਉਹ ਦੱਸ ਦਿਓ ਵੀ ਕੀ ਹਾਦਸਾ ਵਾਪਰਿਆ ਮੌਕੇ ਤੇ। ਹਾਂਜੀ ਸਰ, ਕੀ ਨਾਮ ਹੈ ਸਰ?
ਮੇਰਾ ਨਾਮ ਇੰਦਰਜੀਤ ਸਿੰਘ।
ਸਰ, ਕੁਝ ਪਤਾ ਲੱਗ ਪਾਇਆ ਵੀ ਅੱਗ ਲੱਗਣ ਦਾ ਕਾਰਨ ਕੀ ਸੀ, ਕਿੱਦਾਂ ਅੱਗ ਲੱਗੀ ਹੈ?
ਕਾਰਨ ਅੱਗ ਤੇ ਜਦੋਂ ਪਲਟੀ ਹੈ, ਬਾਅਦ ਚ ਲੱਗੀ ਹੈ।
ਜੀ।
ਤੇ ਟਾਇਰ ਫਟਣ ਦੇ ਕਰਕੇ ਗੱਡੀ ਪਲਟ ਗਈ ਹੈ।
ਜੀ।
ਇਹਦਾ ਟਾਇਰ ਫਟ ਗਿਆ ਗੱਡੀ ਦਾ।
ਜੀ, ਤੇ ਸਰ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ ਕਿ ਉਹਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ?
ਨਹੀਂ, ਫਰਾਰ ਹੋ ਗਿਆ ਉਹ।
ਫਰਾਰ ਹੋ ਗਿਆ। ਤੇ ਸਰ, ਹੁਣ ਤੱਕ ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਲੱਗ ਚੁੱਕੀਆਂ ਨੇ?
ਫਰਾਰ ਹੋ। ਪੰਜ ਛੇ ਗੱਡੀਆਂ ਲੱਗ ਗਈਆਂ।
6 ਗੱਡੀਆਂ ਲੱਗੀਆਂ ਨੇ। ਤੇ
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈ।
ਸਰ, ਅੱਗ ਤੇ ਕਾਬੂ ਪਾ ਲਿੱਤਾ ਗਿਆ?
ਹਾਂ, ਅੱਗ ਕੋਲੋਂ ਕਰ ਲਈ ਕਾਬੂ।
ਸਰ, ਕੀ ਨਾਮ ਹੈ ਸਰ?
ਮੇਰਾ ਏਐਸਆਈ ਪਵਨਜੀਤ।
ਪਵਨ ਜੀ, ਅੱਜ ਇੱਕ ਹਾਦਸਾ ਹੋਇਆ, ਕਿੱਦਾਂ ਹੋਇਆ ਹੈ, ਕੁਛ ਪਤਾ?
ਮੁੱਢਲੀ ਜਾਂਚ ਤੋਂ ਇਹੀ ਪਤਾ ਲੱਗ ਰਿਹਾ ਵੀ ਹਜੇ ਜਿਹੜਾ ਇਹਦਾ ਗੱਡੀ ਦਾ ਟਾਇਰ ਪਾਟਿਆ ਲੱਗਦਾ। ਟਾਇਰ ਪਾਟਣ ਕਰਕੇ ਜਿਹੜੀ ਗੱਡੀ ਬੈਲੈਂਸ ਆਪਣਾ ਵਿਗੜ ਗਿਆ, ਉਹਦੇ ਕਰਕੇ ਇਹ ਹਾਦਸਾ ਹੋਇਆ।
ਇਹ ਕਿੰਨੇ ਵਜੇ ਦੀ ਘਟਨਾ ਹੋਣੀ ਹੈ ਸਰ?
ਇਹ ਘਟਨਾ ਕੋਈ ਘੰਟਾ ਕੁ ਪਹਿਲਾਂ ਦੀ ਹੈ।
ਸਰ, ਇਹ ਟਰੱਕ ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀਗਾ?
ਇਹ ਟਰੱਕ ਆ ਰਿਹਾ ਸੀਗਾ ਹਰਿਆਣੇ ਕਰਨਾਲ ਤੋਂ ਜੰਮੂ ਜਾਣਾ ਸੀ ਨੇ।
ਜੀ।
ਜੀ।
ਹਾਂਜੀ।
ਤੇ ਸਰ, ਡਰਾਈਵਰ ਕਿੱਦਾਂ, ਉਹਦੀ ਹਾਲਤ ਠੀਕ ਹੈ?
ਡਰਾਈਵਰ ਨਾਲ ਹਜੇ ਟਾਈ ਅਪ ਨਹੀਂ ਹੋ ਰਿਹਾ। ਡਰਾਈਵਰ ਉਹਦਾ ਨਾਮ ਸੁਨੀਲ ਹੈ, ਹਜੇ ਉਹਨਾਂ ਸਾਡਾ ਕੰਟੈਕਟ ਨਹੀਂ ਹੋ ਰਿਹਾ।
ਇਹ ਟਰੱਕ 'ਚ ਕਿੰਨੇ ਬੰਦੇ ਸੀਗੇ?
ਉਹ ਤਾਂ ਹੁਣ ਡਰਾਈਵਰ ਆਏ ਤੋਂ ਪਤਾ ਲੱਗਣਾ।
ਕੁਛ ਪਤਾ ਲੱਗਿਆ ਅੱਗ ਲੱਗਣ ਦਾ ਕਾਰਨ ਕੀ ਸੀਗਾ ਕੁਛ?
ਇਹ ਤੇ ਦਾਣਾ ਲੱਗਿਆ, ਦਾਣਾ ਹੈਗਾ ਇਹ।
ਅੱਛਾ।
ਪਲਾਸਟਿਕ ਚੀਜ਼ ਹੈ, ਉਹਨਾਂ ਕਰਕੇ ਜਿਹੜੀ ਜਦੋਂ ਉਹਦੀ ਚੰਗਿਆੜੀ ਫੁੱਟੀ, ਉਹਦੇ ਕਰਕੇ ਹੋਇਆ ਜਾਪਦਾ ਮਤਲਬ।
ਅੱਛਾ।
ਬਾਕੀ ਕਨਫਰਮ ਨਹੀਂ ਹਜੇ ਦੱਸ ਸਕਦੇ ਕਿ ਵੀ ਕਿਵੇਂ ਹੋਇਆ।
ਕਾਬੂ ਪਾ ਲਿੱਤਾ ਗਿਆ?
ਅੱਗ ਤੇ ਕਾਬੂ ਪਾ ਲਿਆ, ਤੁਹਾਡੇ ਸਾਹਮਣੇ।
ਮਾਲਕ ਦੇ ਨਾਲ ਗੱਲਬਾਤ ਹੋਈ ਕੋਈ?
ਮਾਲਕ ਨਾਲ ਗੱਲ ਹੋ ਗਈ ਸਾਡੀ।
ਅੱਛਾ।
ਤੇ ਉਹ ਕਹਿੰਦੇ ਵੀ ਅਸੀਂ 2-3 ਵਜੇ ਤੱਕ ਪਹੁੰਚ ਜਾਂਗੇ।
ਅੱਛਾ।
ਤੁਰੇ ਹੋਏ ਨੇ ਉਹ ਵੀ।
ਤੇ ਸਰ, ਕੁਛ ਪਤਾ ਲੱਗਿਆ ਕਿ ਕਿੰਨਾ ਜਾਨੀ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਕੋਈ ਨਹੀਂ ਫਿਲਹਾਲ ਤਾਂ। ਬਾਕੀ ਉਹਦਾ ਡਰਾਈਵਰ ਤੋਂ ਪਤਾ ਲੱਗੂਗਾ, ਸਾਡਾ ਉਹਦਾ ਸੰਪਰਕ ਨਹੀਂ ਹੋ ਰਿਹਾ ਸਾਡਾ ਡਰਾਈਵਰ ਨਾਲ। ਹਾਂਜੀ।
ਠੀਕ ਹੈ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ, ਉਹ ਦੱਸ ਦਿਓ ਵੀ ਕੀ ਹਾਦਸਾ ਵਾਪਰਿਆ ਮੌਕੇ ਤੇ। ਹਾਂਜੀ ਸਰ, ਕੀ ਨਾਮ ਹੈ ਸਰ?
ਮੇਰਾ ਨਾਮ ਇੰਦਰਜੀਤ ਸਿੰਘ।
ਸਰ, ਕੁਝ ਪਤਾ ਲੱਗ ਪਾਇਆ ਵੀ ਅੱਗ ਲੱਗਣ ਦਾ ਕਾਰਨ ਕੀ ਸੀ, ਕਿੱਦਾਂ ਅੱਗ ਲੱਗੀ ਹੈ?
ਕਾਰਨ ਅੱਗ ਤੇ ਜਦੋਂ ਪਲਟੀ ਹੈ, ਬਾਅਦ ਚ ਲੱਗੀ ਹੈ।
ਜੀ।
ਤੇ ਟਾਇਰ ਫਟਣ ਦੇ ਕਰਕੇ ਗੱਡੀ ਪਲਟ ਗਈ ਹੈ।
ਜੀ।
ਇਹਦਾ ਟਾਇਰ ਫਟ ਗਿਆ ਗੱਡੀ ਦਾ।
ਜੀ, ਤੇ ਸਰ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ ਕਿ ਉਹਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ?
ਨਹੀਂ, ਫਰਾਰ ਹੋ ਗਿਆ ਉਹ।
ਫਰਾਰ ਹੋ ਗਿਆ।
ਫਰਾਰ ਹੋ।
ਸਰ, ਹੁਣ ਤੱਕ ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਲੱਗ ਚੁੱਕੀਆਂ ਨੇ?
ਪੰਜ ਛੇ ਗੱਡੀਆਂ ਲੱਗ ਗਈਆਂ।
6 ਗੱਡੀਆਂ ਲੱਗੀਆਂ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈ।
ਤੇ ਸਰ, ਅੱਗ ਤੇ ਕਾਬੂ ਪਾ ਲਿੱਤਾ ਗਿਆ?
ਹਾਂ, ਅੱਗ ਕੋਲੋਂ ਕਰ ਲਈ ਕਾਬੂ।
ਸਰ, ਕੀ ਨਾਮ ਹੈ ਸਰ?
ਮੇਰਾ ਏਐਸਆਈ ਪਵਨਜੀਤ।
ਪਵਨ ਜੀ, ਅੱਜ ਇੱਕ ਹਾਦਸਾ ਹੋਇਆ, ਕਿੱਦਾਂ ਹੋਇਆ ਹੈ, ਕੁਛ ਪਤਾ?
ਮੁੱਢਲੀ ਜਾਂਚ ਤੋਂ ਇਹੀ ਪਤਾ ਲੱਗ ਰਿਹਾ ਵੀ ਹਜੇ ਜਿਹੜਾ ਇਹਦਾ ਗੱਡੀ ਦਾ ਟਾਇਰ ਪਾਟਿਆ ਲੱਗਦਾ। ਟਾਇਰ ਪਾਟਣ ਕਰਕੇ ਜਿਹੜੀ ਗੱਡੀ ਬੈਲੈਂਸ ਆਪਣਾ ਵਿਗੜ ਗਿਆ, ਉਹਦੇ ਕਰਕੇ ਇਹ ਹਾਦਸਾ ਹੋਇਆ।
ਇਹ ਕਿੰਨੇ ਵਜੇ ਦੀ ਘਟਨਾ ਹੋਣੀ ਹੈ ਸਰ?
ਇਹ ਘਟਨਾ ਕੋਈ ਘੰਟਾ ਕੁ ਪਹਿਲਾਂ ਦੀ ਹੈ।
ਸਰ, ਇਹ ਟਰੱਕ ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀਗਾ?
ਇਹ ਟਰੱਕ ਆ ਰਿਹਾ ਸੀਗਾ ਹਰਿਆਣੇ ਕਰਨਾਲ ਤੋਂ ਜੰਮੂ ਜਾਣਾ ਸੀ ਨੇ।
ਜੀ। ਜੀ।
ਹਾਂਜੀ।
ਤੇ ਸਰ, ਡਰਾਈਵਰ ਕਿੱਦਾਂ, ਉਹਦੀ ਹਾਲਤ ਠੀਕ ਹੈ?
ਡਰਾਈਵਰ ਨਾਲ ਹਜੇ ਟਾਈ ਅਪ ਨਹੀਂ ਹੋ ਰਿਹਾ। ਡਰਾਈਵਰ ਉਹਦਾ ਨਾਮ ਸੁਨੀਲ ਹੈ, ਹਜੇ ਉਹਨਾਂ ਸਾਡਾ ਕੰਟੈਕਟ ਨਹੀਂ ਹੋ ਰਿਹਾ।
ਇਹ ਟਰੱਕ 'ਚ ਕਿੰਨੇ ਬੰਦੇ ਸੀਗੇ ਜੀ?
ਉਹ ਤਾਂ ਹੁਣ ਡਰਾਈਵਰ ਆਏ ਤੋਂ ਪਤਾ ਲੱਗਣਾ।
ਕੁਝ ਪਤਾ ਲੱਗਿਆ ਅੱਗ ਲੱਗਣ ਦਾ ਕਾਰਨ ਕੀ ਸੀਗਾ ਕੁਝ?
ਇਹ ਤੇ ਦਾਣਾ ਲੱਗਿਆ, ਦਾਣਾ ਹੈਗਾ ਇਹ।
ਅੱਛਾ।
ਪਲਾਸਟਿਕ ਚੀਜ਼ ਹੈ, ਉਹਨਾਂ ਕਰਕੇ ਜਿਹੜੀ ਜਦੋਂ ਉਹਦੀ ਚੰਗਿਆੜੀ ਫੁੱਟੀ, ਉਹਦੇ ਕਰਕੇ ਹੋਇਆ ਜਾਪਦਾ ਮਤਲਬ। ਬਾਕੀ ਕਨਫਰਮ ਨਹੀਂ ਹਜੇ ਦੱਸ ਸਕਦੇ ਕਿ ਵੀ ਕਿਵੇਂ ਹੋਇਆ।
ਕਾਬੂ ਪਾ ਲਿੱਤਾ ਗਿਆ?
ਅੱਗ ਤੇ ਕਾਬੂ ਪਾ ਲਿਆ, ਤੁਹਾਡੇ ਸਾਹਮਣੇ।
ਮਾਲਕ ਦੇ ਨਾਲ ਗੱਲਬਾਤ ਹੋਈ ਕੋਈ?
ਮਾਲਕ ਨਾਲ ਗੱਲ ਹੋ ਗਈ ਸਾਡੀ।
ਅੱਛਾ।
ਤੇ ਉਹ ਕਹਿੰਦੇ ਵੀ ਅਸੀਂ 2-3 ਵਜੇ ਤੱਕ ਪਹੁੰਚ ਜਾਂਗੇ। ਤੁਰੇ ਹੋਏ ਨੇ ਉਹ ਵੀ।
ਤੇ ਸਰ, ਕੁਝ ਪਤਾ ਲੱਗਿਆ ਕਿ ਕਿੰਨਾ ਜਾਨੀ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਕੋਈ ਨਹੀਂ ਫਿਲਹਾਲ ਤਾਂ। ਬਾਕੀ ਉਹਦਾ ਡਰਾਈਵਰ ਤੋਂ ਪਤਾ ਲੱਗੂਗਾ, ਸਾਡਾ ਉਹਦਾ ਸੰਪਰਕ ਨਹੀਂ ਹੋ ਰਿਹਾ ਸਾਡਾ ਡਰਾਈਵਰ ਨਾਲ। ਹਾਂਜੀ।
ਠੀਕ ਹੈ ਜੀ।